ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ A C cabin tractor John Deere ਚੁਰੰਜਾ zero ਪੰਜ। ਇਹ ਸਾਡੇ ਪਿੰਡ ਦਾ ਪਹਿਲਾ ਕੇਬਨ ਬੰਦ ਟਰੈਕਟਰ ਹੈ ਜੀ। ਤੇ ਆਪਣੇ ਵੀਰ, ਵੱਡੇ ਵੀਰ ਹਰਪ੍ਰੀਤ ਸਿੰਘ ਨੇ ਲਿਆਂਦਾ ਜੀ। ਤੇ ਆਪਾਂ ਹੁਣ ਤੁਹਾਨੂੰ ਇਹਦੇ ਫੀਚਰ ਦਿਖਾਉਣੇ ਆ, ਕਿਹੜੇ ਕਿਹੜੇ ਫੀਚਰ ਆ ਇਹ 'ਚ। ਤੇ ਕੰਪਨੀ ਤੋਂ ਬੰਦ ਹੋ ਕੇ ਆਇਆ ਏਸੀ ਕੈਬਨ ਤੇ ਸੀ ਆਰ ਡੀ ਇੰਜਣ ਆ ਜੀ ਚੁਰੰਜਾ ਜ਼ੀਰੋ ਪੰਜ। ਦੇ ਬੰਦੇ ਮੇਰੇ ਨਾਲ ਆ, ਕਹਿੰਦੇ ਅਸੀਂ ਵੀ ਦੇਖ ਕੇ ਆਉਣਾ ਟਰੈਕਟਰ। ਤੇ ਹੁਣ ਆਪਾਂ ਤੁਹਾਨੂੰ ਫੀਚਰ ਦਿਖਾਉਣੇ ਆ ਅੰਦਰੋਂ ਕੇਬਨ ਦੇ ਵੀ ਕਿਹੜੇ ਕਿਹੜੇ ਫੀਚਰ ਨੇ ਇਹ 'ਚ।
ਹੋ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ।
ਤੇ ਅੰਦਰੋਂ ਦੇਖੋ ਜੀ, ਤੇ ਅੰਦਰੋਂ ਦੇਖੋ ਜੀ ਫੀਚਰ ਟਰੈਕਟਰ ਦੇ, ਉਹ ਏਸੀ ਵਾਲੇ ਆ ਗਏ ਸਾਰੇ ਫੀਚਰ। ਤੇ ਫਰੰਟ ਦੇਖੋ, ਸਟੀਅਰਿੰਗ ਸਟ੍ਰੈਚੇਬਲ ਸਟੀਅਰਿੰਗ ਹੈ ਜੀ ਇਹਦਾ। ਤੇ ਇੱਧਰ ਆ ਗਏ ਸਾਰੇ ਆਪਣੇ ਲਿਫਟ ਵਾਲੇ ਲੀਵਰ ਸਾਰੇ, ਤੇ ਰੇਸ ਹੋ ਗਈ ਇੱਧਰ।
ਆਹ ਲਿਫਟ ਹੋ ਗਈ ਆ, ਰੇਸ ਹੋ ਗਈ।
ਮੈਂ ਨਾ ਜੀ ਲੈਚ ਗੱਡੀ ਵਾਲਾ, ਸਾਰੇ ਗੱਡੀ ਵਾਲੇ ਫੰਕਸ਼ਨ ਨੇ ਸਾਰੇ ਟਰੈਕਟਰ 'ਚ। ਤੇ ਇੱਧਰ ਏਸੀ ਵਾਲੇ ਆ ਗਏ ਸਾਰੇ।
ਏਸੀ ਕਹਿੰਦੇ ਬਹੁਤ ਤਕੜਾ ਇਹਦਾ ਹਨਾ।
ਏਸੀ ਦੀ ਫੁੱਲ ਕੂਲਿੰਗ ਆ, ਉੱਦਣ ਚਲਾਏ ਅਸੀਂ ਨੇ।
ਅੱਜ ਅਸੀਂ ਸਰਹੰਦ ਤੇ ਆ ਰਹੇ ਤੇ ਪੰਜਾਹ ਪਝੱਤਰ ਹੀ ਆ ਰਿਹਾ ਐਨ ਪੂਰਾ।
ਤੇ ਉਰੇ ਤੇ ਵੀ ਸਟ੍ਰੈਚੇਬਲ ਉੱਪਰ ਹੁੰਦਾ ਸਟੀਅਰਿੰਗ ਇਹਦਾ, ਐਂ ਹੋ ਜਾਂਦਾ, ਉਹਦੇ ਲੌਕ ਲੱਗ ਜਾਂਦਾ।
ਇਹਦੇ ਉਰੇ ਦੇ ਉੱਪਰ ਥੱਲੇ ਹੁੰਦਾ ਨਾ,
ਤੇ ਉੱਧਰੋਂ ਵੀ ਹੁੰਦਾ ਉੱਪਰ ਨੀਚੇ।
ਉਰੇ ਐਨ ਉੱਪਰ
ਤੇ ਪਹਿਲਾਂ ਜਿਹੜੇ ਜੌਂਡੀਅਰ ਦੇ ਇੱਧਰ ਹਾਈ ਲੋ ਇੱਧਰ ਤਾਂ, ਹੁਣ ਉੱਧਰ ਚੇਂਜ ਹੋ ਗਿਆ ਜੀ, ਇੱਧਰ ਆ ਗਿਆ ਹੁਣ ਹਾਈ ਲੋ।
ਆ ਇਹ ਨਾ
ਤੇ ਇੱਧਰ ਆ ਗਿਆ ਪੀਟੀਓ ਸ਼ਾਫਟ ਵਾਲਾ
ਪੀਟੀਓ। ਤੇ ਬਾਕੀ ਆ ਹੋ ਗਿਆ ਆਪਣਾ ਪਾਰਕਿੰਗ ਦੇ ਆ ਇੰਡੀਕੇਟਰ ਹੋ ਗਿਆ, ਵਾਈਪਰ ਦਾ ਹੋ ਗਿਆ ਜਿਹੜਾ ਮੂਹਰੇ ਇੱਧਰ ਹੋਰਨ ਦੇ ਹੈਗੇ। ਇੱਧਰ ਜਿਵੇਂ ਆਪਣੇ ਅੱਠ ਛੇ ਸੌ ਪਚਵੰਜਾ ਦੇ ਆ ਉਹਦੇ, ਹਾਂ ਮੋਡ ਹੈਗੇ ਈਕੋ ਤੇ ਸਟੈਂਡਰਡ।
ਮੋਡ ਆ ਗਏ,
ਆਪਣਾ ਲਾਈਟਾਂ ਵਾਲਾ ਆ ਗਿਆ ਜਿਵੇਂ ਹੁੰਦਾ ਆਪਣੇ ਉਹਦੇ ਪਚਵੰਜਾ ਕਿਹੜਾ ਤਰਵੰਜਾ ਦਸ ਦੇ ਉਰੇ ਆ ਚਾਬੀ ਇਹਦਾ ਸਾਈਡ ਤੇ ਹੈ ਨਾ।
ਇਹ ਸਾਈਡ ਤੇ ਫੋਰ ਬਾਈ ਫੋਰ ਦੇ ਸਾਈਡ ਤੇ।
ਆਹ ਬਹੁਤ ਘੈਂਟ ਆ ਨਾ।
ਤੇ ਉਹ ਗੇਅਰ ਦਾ ਫਰਕ ਆ ਇਹਦਾ, ਫੜਨ ਨੂੰ ਬਹੁਤ ਵਧੀਆ ਜੀ।
ਹੂੰ ਹੂੰ ਐਨ ਪੂਰਾ ਉਹਦੇ ਆਪਣੇ ਵਾਲੇ ਦੇ ਇਹੋ ਜਿਹਾ ਆ ਗੱਡੀ ਵਾਂਗ ਹੋ ਗਿਆ।
ਤੇ ਦੇਖੋ ਜੀ ਅੰਦਰੋਂ ਏਸੀ ਕੇਬਨ ਬਹੁਤ ਵਧੀਆ ਚੀਜ਼ ਆ, ਗੱਡੀ ਵਾਂਗ ਧੁੱਪ ਧੱਪ ਆਉਣ ਤੋਂ। ਤੇ ਹੁਣ ਆਪਾਂ ਤੁਹਾਨੂੰ ਬਾਹਰ ਤੇ ਦਿਖਾਉਂਦੇ ਹਾਂ, ਅੰਦਰੋਂ ਦੇਖੋ ਐਨ ਵਧੀਆ ਚੀਜ਼ ਬਣੀ ਹੋਈ ਹੈ। ਤੇ ਆਪਾਂ ਤੁਹਾਨੂੰ ਬੈਕ ਤੋਂ ਦਿਖਾਉਂਦੇ ਹਾਂ, ਬੈਕ ਤੋਂ ਕਿਹੜੇ ਕਿਹੜੇ ਨੇ। ਬੈਕ ਤੇ ਦੇਖੋ ਜੀ, ਐਨ ਖੁੱਲ੍ਹਾ ਡੁੱਲਾ, ਥੱਲੇ ਦੇ ਵੀ ਸਪੇਸ ਦਈ ਹੋਈ ਆ।
ਤੇ ਬਹੁਤ ਵਧੀਆ ਚੀਜ਼ ਹੈ ਜੀ ਟਰੈਕਟਰ ਜੌਨ ਡੀਅਰ ਤਾਂ ਕਾਮਯਾਬ ਨੇ ਹਰੇਕ ਫੀਲਡ ਵਿੱਚ। ਤੇ ਵੀਰ ਦਾ ਆਪਾਂ ਪਹਿਲਾਂ ਵਾਲਾ ਟਰੈਕਟਰ ਦਿਖਾਉਂਦੇ ਆ ਵੀ ਜਿਹੜਾ ਵੀਰ ਨੇ ਪਹਿਲਾਂ ਕਿਹੜਾ ਟਰੈਕਟਰ ਰੱਖਿਆ ਉਹਦਾ। ਇਹ ਅੱਠ ਸੌ ਪਚਵੰਜਾ ਦੇਖੋ ਜੀ, ਪਹਿਲਾਂ ਪਹਿਲਾਂ ਵਾਲੇ ਮਾਡਲ ਦਾ ਇਹ ਪਹਿਲਾਂ ਰੈੱਡ ਚੱਲਦਾ। ਸਾਂਭ ਸੰਭਾਲ ਐਨ ਪੂਰੀ ਰੱਖੀ ਹੈ ਵੀਰ ਨੇ ਟਰੈਕਟਰਾਂ ਦੀ, ਦੇਖੋ ਕਿਸੇ ਪਾਸੇ ਕੋਈ ਲੀਕਿੰਗ ਨਹੀਂ ਹੈਗੀ। ਤੇ ਵੀਰ ਨੇ ਮਸ਼ੀਨ ਲਿਆਂਦੀ ਐਕਤੀ ਜ਼ੀਰੋ ਡਬਲ। ਤੇ ਇੱਕ ਵੀਰ ਕੋਲ ਉਹ ਟਰੈਕਟਰ ਆ ਫਾਰਮ ਟਰੈਕ ਪੰਤਾਲੀ। ਤੇ ਦੇਖੋ ਜੀ A C cabin, back side ਵੀ ਏਸੀ ਕੇਬਨ ਦੇ ਲਾਈਟਾਂ ਦਈਆਂ ਹੋਈਆਂ ਉੱਪਰ ਬੈਕ ਸਾਈਡ। ਕੋਈ ਲਾਈਟ ਲਾਉਣ ਦੀ ਕੋਈ ਹੋਰ ਖਰਚਾ ਕਰਨ ਦੀ ਲੋੜ ਨਹੀਂ। ਓਕੇ ਟਰੈਕਟਰ ਐਨ ਓਕੇ ਆ ਜੀ ਪੂਰਾ, ਬਸ ਵੇਟ ਵੇਟ ਲਵਾਉਣੀ ਮੂਹਰੇ ਤੇ ਇੱਕ ਮਗਰਾੜ ਨਹੀਂ, ਬਾਕੀ ਐਨ ਓਕੇ ਰਿਪੋਰਟ ਆਈ ਟਰੈਕਟਰ ਦੀ। ਤੇ ਵਿੱਚ ਵੀ ਇਹਦਾ ਸਟਾਰਟਿੰਗ ਦਾ ਪਤਾ ਨਹੀਂ ਲੱਗਦਾ, ਐਨ ਬੰਦ ਕੇਬਨਾ, ਆਵਾਜ਼ ਬਿਲਕੁਲ ਨਹੀਂ ਜਾਂਦੀ ਅੰਦਰ। ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਆਪਣੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਫੇਸਬੁੱਕ ਤੇ ਦੇਖ ਰਹੇ ਆ ਫੋਲੋ ਕਰਿਓ ਚੈਨਲ ਨੂੰ, ਲਾਈਕ ਕਰ ਦਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।